ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ ਜੀ। ਤੇ ਲਓ ਜੀ, ਅੱਜ ਬਣਾਏ ਆਪਾਂ ਨੇ ਮਿਕਸ ਪਕੌੜੇ ਹਲਵਾਈ ਸਟਾਈਲ, ਜਿਹੜੇ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਆ। ਤੇ ਜੇ ਤੁਸੀਂ ਰੈਸਪੀ ਸਿੱਖਣੀ ਆ ਜੀ, ਵੀਡੀਓ ਨਾਲ ਬਣੇ ਰਹੋ। ਅੱਜ ਫਿਰ ਤੁਹਾਨੂੰ ਬਣਾ ਕੇ ਦਿਖਾਵਾਂਗੇ ਮਿਕਸ ਵੈਜੀਟੇਬਲ ਪਕੌੜੇ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਇਦਾਂ ਦੀ cooking video ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਅੱਜ ਫਿਰ ਰੈਸਪੀ ਕਰਦੇ ਹਾਂ ਸਟਾਰਟ, ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ ਹਲਵਾਈ ਸਟਾਈਲ ਮਿਕਸ ਪਕੌੜੇ। ਮਿਕਸ ਪਕੌੜੇ ਬਣਾਉਣ ਦੇ ਲਈ ਆਪਣੇ ਕੋਲ ਇੱਕ ਆਪਾਂ ਸ਼ਿਮਲਾ ਮਿਰਚ ਵਰਤੂੰਗੇ, ਦੋ ਆਪਣੇ ਕੋਲ ਆਲੂ ਹੈ ਜੀ, ਦੋ ਪਿਆਜ਼ ਨੇ ਤੇ ਥੋੜ੍ਹਾ ਜਿਹਾ ਹਰਾ ਧਨੀਆ ਪਾਉਂਗੇ। ਤੇ ਤੁਸੀਂ ਇਹਦੇ ਵਿੱਚ ਫੁੱਲ ਗੋਭੀ ਵੀ ਐਡ ਕਰ ਸਕਦੇ ਹੋ, ਪਾਲਕ ਐਡ ਕਰ ਸਕਦੇ ਹੋ। ਤੁਸੀਂ ਇਹਦੇ ਵਿੱਚ ਕੋਈ ਵੀ ਆਪਣੇ ਮਨਪਸੰਦ ਦੀ ਸਬਜ਼ੀ ਹੈ ਜਿਹੜੀ ਕੱਟ ਕੇ ਪਾ ਸਕਦੇ ਹੋ। ਤੇ ਹੁਣ ਆਪਾਂ ਇਹ ਸਬਜ਼ੀਆਂ ਨੂੰ ਚੰਗੀ ਤਰ੍ਹਾਂ ਬਰੀਕ ਬਰੀਕ ਇਹਦੀ ਜਿਹੜੀ ਕਟਿੰਗ ਆਪਾਂ ਕਰ ਲਵਾਂਗੇ। ਤੇ ਲਓ ਜੀ, ਸਭ ਤੋਂ ਪਹਿਲਾਂ ਕੱਟਾਂਗੇ ਪਿਆਜ਼, ਠੀਕ ਹੈ ਜੀ। ਐਨ ਬਿਲਕੁਲ ਬਰੀਕ ਬਰੀਕ ਕੱਟਣੇ ਇਹ, ਜ਼ਿਆਦਾ ਮੋਟੇ ਪਿਆਜ਼ ਨਹੀਂ ਕੱਟਣੇ ਆਪਾਂ ਨੇ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਨੇ ਕੱਟ ਲੈਣੇ ਆ ਪਿਆਜ਼। ਤੇ ਲਓ ਜੀ, ਪਿਆਜ਼ ਕੱਟੇ ਗਏ। ਹੁਣ ਆਪਾਂ ਇਹਨਾਂ ਨੂੰ ਇੱਕ ਬਾਉਲ 'ਚ ਕੱਢ ਲੂੰਗੇ। ਇੱਕ ਆਪਾਂ ਆਲੂ ਕੱਟੂਗੇ, ਠੀਕ ਹੈ ਜੀ। ਤੇ ਹੁਣ ਕੱਟਾਂਗੇ ਜੀ ਆਲੂ। ਆਲੂ ਵੀ ਆਪਾਂ ਨੇ ਬਿਲਕੁਲ ਬਰੀਕ ਬਰੀਕ ਕੱਟਣੇ ਆ। ਪਹਿਲਾਂ ਇਹਨੂੰ ਇਸ ਤਰੀਕੇ ਨਾਲ ਕੱਟੂਗੇ ਤੇ ਉਸ ਤੋਂ ਬਾਅਦ ਇਸ ਤਰੀਕੇ ਨਾਲ ਬਰੀਕ ਬਰੀਕ ਕਰ ਲੂੰਗੇ। ਤੇ ਜਾਂ ਫਿਰ ਤੁਸੀਂ ਇਹਨਾਂ ਨੂੰ ਕੱਦੂਕਾਸ ਕਰ ਲਿਓ, ਕੱਦੂਕਾਸ ਨਾਲ ਵੀ ਆਪਣਾ ਕੰਮ ਚੱਲ ਜੂਗਾ, ਪਰ ਆਪਾਂ ਇਦਾਂ ਕਟਿੰਗ ਵੀ ਕਰ ਸਕਦੇ ਹਾਂ। ਆਲੂਆਂ ਦੀ ਕਟਿੰਗ ਵੀ ਹੋ ਚੁੱਕੀ ਹੈ ਜੀ, ਇਹਨਾਂ ਨੂੰ ਵੀ ਬਾਉਲ ਦੇ ਵਿੱਚ ਕੱਢਾਂਗੇ। ਤੇ ਹੁਣ ਇਹ ਬਾਉਲ ਦੇ ਵਿੱਚ ਆਪਾਂ ਪਾਣੀ ਐਡ ਕਰ ਦੂੰਗੇ ਤਾਂ ਜੋ ਆਲੂ ਆ ਜਿਹੜੇ ਕਾਲੇ ਨਾ ਹੋ ਜਾਣ, ਠੀਕ ਹੈ ਜੀ। ਤੇ ਲਓ ਜੀ, ਪਾਣੀ ਐਡ ਕਰ ਲਿਆ ਆਪਾਂ ਨੇ ਇਹਦੇ ਵਿੱਚ। ਤੇ ਹੁਣ ਸਾਰੀਆਂ ਸਬਜ਼ੀਆਂ ਕੱਟ ਕੇ ਆਪਾਂ ਇਹਦੇ ਵਿੱਚ ਐਡ ਕਰ ਲੂੰਗੇ। ਤੇ ਲਓ ਜੀ, ਸ਼ਿਮਲਾ ਮਿਰਚ ਵੀ ਕੱਟਦੇ ਹਾਂ। ਸ਼ਿਮਲਾ ਮਿਰਚ ਵੀ ਆਪਾਂ ਨੇ ਬਿਲਕੁਲ ਬਰੀਕ ਬਰੀਕ ਕੱਟਣੀ ਆ। ਤੇ ਲਓ ਜੀ, ਇਸ ਤਰੀਕੇ ਨਾਲ ਸ਼ਿਮਲਾ ਮਿਰਚ ਦੀ ਵੀ ਕਟਿੰਗ ਕਰਦੇ ਹਾਂ ਬਰੀਕ ਬਰੀਕ। ਤੇ ਲਓ ਜੀ, ਸ਼ਿਮਲਾ ਮਿਰਚ ਵੀ ਕੱਟੀ ਗਈ, ਇਹਨੂੰ ਵੀ ਕਰਦੇ ਆਂ ਐਡ ਇਹਦੇ ਵਿੱਚ। ਤੇ ਲਓ ਜੀ, ਧਨੀਆ ਵੀ ਕੱਟਦੇ ਹਾਂ। ਧਨੀਆ ਥੋੜ੍ਹਾ ਜਿਹਾ ਮੋਟਾ ਮੋਟਾ ਕੱਟਣਾ ਆਪਾਂ ਨੇ ਇਸ ਤਰੀਕੇ ਨਾਲ, ਜਿਵੇਂ ਕਿ ਆਪਾਂ ਪਕੌੜਿਆਂ ਦੇ ਵਿੱਚ ਪਾਲਕ ਕੱਟ ਕੇ ਪਾਉਂਦੇ ਹਾਂ, ਠੀਕ ਹੈ ਜੀ। ਜ਼ਿਆਦਾ ਬਰੀਕ ਨਹੀਂ ਕਰਨਾ, ਕਿਉਂਕਿ ਜਦੋਂ ਇੱਦਾਂ ਧਨੀਆ ਕੱਟ ਕੇ ਪਾਉਂਦੇ ਆ ਨਾ, ਪਕੌੜਿਆਂ ਦੇ ਵਿੱਚ ਪਾਇਆ ਹੋਇਆ ਵਧੀਆ ਲੱਗਦਾ। ਤੇ ਇਹਨੂੰ ਵੀ ਇਹਦੇ ਵਿੱਚ ਐਡ ਕਰ ਲੂੰਗੇ। ਤੇ ਲਓ ਜੀ, ਧਨੀਆ ਕੱਟਿਆ ਗਿਆ। ਹੁਣ ਆਪਾਂ ਇਹਦੇ ਵਿੱਚ ਥੋੜ੍ਹੀਆਂ ਇਹ ਮਿਰਚਾਂ, ਠੀਕ ਹੈ ਜੀ, ਇਹ ਜ਼ਿਆਦਾ ਕੌੜੀਆਂ ਨਹੀਂ ਹੈਗੀਆਂ, ਤੇ ਆਪਾਂ ਥੋੜ੍ਹੀਆਂ ਮੋਟੀਆਂ ਮੋਟੀਆਂ ਇਸ ਤਰੀਕੇ ਦੀਆਂ, ਇਸ ਤਰੀਕੇ ਨਾਲ ਆਪਾਂ ਨੇ ਕੱਟਣੀਆਂ। ਤੇ 6 ਤੋਂ 7 ਮਿਰਚਾਂ ਇਹਦੇ ਵਿੱਚ ਐਡ ਕਰ ਲੂੰਗੇ।
ਤੇ ਲਓ ਜੀ, ਵੈਜੀਟੇਬਲ ਆਪਣੀਆਂ ਹੁਣ ਸਾਰੀਆਂ ਹੀ ਕੱਟੀਆਂ ਗਈਆਂ ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਨਿਚੋੜ ਲੂੰਗੇ, ਠੀਕ ਹੈ ਜੀ, ਕਿਸੇ ਬਰਤਨ ਦੇ ਵਿੱਚ, ਤੇ ਨਾਲੇ ਇੱਕ ਦੋ ਪਾਣੀ 'ਚ ਇਹਨੂੰ ਚੰਗੀ ਤਰ੍ਹਾਂ ਧੋ ਲੂੰਗੇ। ਤੇ ਲਓ ਜੀ, ਸਾਰੀਆਂ ਸਬਜ਼ੀਆਂ ਆਪਾਂ ਨੇ ਚੰਗੀ ਤਰ੍ਹਾਂ ਵਾਸ਼ ਕਰ ਲਈਆਂ ਜੀ, ਠੀਕ ਹੈ ਜੀ, ਤੇ ਨਾਲੇ ਨਿਚੋੜ ਲਈਆਂ, ਇਹ ਜਾਲੀਦਾਰ ਬਰਤਨ 'ਚ ਨੂੰ ਨਿਚੋੜ ਲੈਣੀਆਂ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰੂੰਗੇ ਬੇਸਣ। ਬੇਸਣ ਪਾਉਣਾ ਆਪਾਂ ਨੇ ਬਰੀਕ, ਆਪਾਂ ਨੇ ਦੋ ਕੜਛੀ ਹੈ ਜਿਹੜੀ ਬੇਸਣ ਦੇ ਇਹਦੇ ਵਿੱਚ ਐਡ ਕਰ ਲਈ ਹੈ ਜੀ। ਤੇ ਬਾਕੀ ਆਪਾਂ ਦੇਖ ਕੇ ਪਾਉਂਗੇ, ਜੇ ਜ਼ਰੂਰਤ ਪਈ ਤਾਂ ਫਿਰ ਪਾ ਲਵਾਂਗੇ। ਤੇ ਨਾਲੇ ਆਪਾਂ ਇਹਦੇ ਵਿੱਚ ਚੌਪ ਕੀਤਾ ਹੋਇਆ ਅਦਰਕ ਤੇ ਲਸਣ ਇਹ ਐਡ ਕਰ ਲਵਾਂਗੇ ਤੇ ਥੋੜ੍ਹੀ ਜਿਹੀ ਪਾਵਾਂਗੇ ਜੀ ਅਜਵਾਇਣ। ਤੇ ਲਓ ਜੀ, ਥੋੜ੍ਹਾ ਜੀਰਾ ਐਡ ਕਰ ਲਵਾਂਗੇ, ਕੁੱਟੀ ਹੋਈ ਲਾਲ ਮਿਰਚ ਤੇ ਨਮਕ ਸਵਾਦ ਅਨੁਸਾਰ, ਜਿੰਨਾ ਕੁ ਤੁਸੀਂ ਨਮਕ ਖਾਂਦੇ ਹੋ, ਠੀਕ ਹੈ ਜੀ, ਉਨਾ ਕੁ ਤੁਸੀਂ ਪਾ ਲਿਓ। ਤੇ ਲਓ ਜੀ, ਆਪਾਂ 2 ਚਮਚ ਐਡ ਕਰ ਰਹੇ ਹਾਂ। ਥੋੜ੍ਹੀ ਜਿਹੀ ਹਲਦੀ ਪਾਉਂਗੇ ਤੇ ਲਓ ਜੀ, ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਬੇਕਿੰਗ ਸੋਡਾ ਜਾਂ ਬੇਕਿੰਗ ਪਾਊਡਰ ਪਾ ਲਿਓ ਤੁਸੀਂ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕਰਾਂਗੇ ਮਿਕਸ ਤੇ ਇਹਦੇ ਵਿੱਚ ਪਾਣੀ ਨਹੀਂ ਪਾਉਣਾ, ਪਾਣੀ ਜੇ ਜ਼ਰੂਰਤ ਪਈ ਫਿਰ ਦੇਖ ਕੇ ਪਾਉਂਗੇ। ਤੇ ਹੁਣ ਆਪਾਂ ਨੇ ਇਹਨੂੰ ਇੱਦਾਂ ਹੀ ਮਿਕਸ ਕਰਨਾ, ਤਕਰੀਬਨ 5 ਤੋਂ 6 ਮਿੰਟ ਇੱਦਾਂ ਮਲੂਗੇ ਨਾ, ਤਾਂ ਜਦੋਂ ਇੱਦਾਂ ਮਲੂਗੇ, ਨੂਣ ਵੀ ਪਾਇਆ ਆਪਾਂ ਨੇ ਵਿੱਚ ਇਹਦੇ, ਤਾਂ ਸਬਜ਼ੀਆਂ ਨੇ ਜਿਹੜਾ ਪਾਣੀ ਛੱਡ ਦੇਣਾ ਏ ਤੇ ਆਪਾਂ ਨੂੰ ਪਾਣੀ ਪਾਉਣ ਦੀ ਲੋੜ ਨਹੀਂ ਪੈਣੀ। ਤੇ ਜੇ ਪਾਣੀ ਪਾਉਣ ਦੀ ਲੋੜ ਪਈ ਤਾਂ ਥੋੜ੍ਹਾ ਬਹੁਤਾ ਆਪਾਂ ਪਾਣੀ ਦਾ ਛਿੱਟਾ ਲਾ ਲੂੰਗੇ। ਤੇ ਲਓ ਜੀ, ਆਹ ਦੇਖੋ, ਮਿਕਸਚਰ ਆ ਜਿਹੜਾ ਆਪਣਾ ਥੋੜ੍ਹਾ ਜਿਹਾ ਢੈਲਾ ਹੋ ਗਿਆ, ਪਰ ਆਪਣੇ ਮਿਕਸਚਰ ਦੇ ਵਿੱਚ ਬੇਸਣ ਦੀ ਕਮੀ ਆ ਤੇ ਇੱਕ ਵੱਡਾ ਚਮਚ ਆਪਾਂ ਇਹਦੇ ਵਿੱਚ ਬੇਸਣ ਜਿਹੜਾ ਹੋਰ ਐਡ ਕਰੂੰਗੇ। ਤੇ ਲਓ ਜੀ, ਆਹ ਦੇਖੋ ਜੀ, ਇੱਕ ਚਮਚ ਆਪਾਂ ਨੇ ਬੇਸਣ ਦਾ ਐਡ ਕਰਿਆ ਤੇ ਹੁਣ ਲਾਵਾਂਗੇ ਆਪਾਂ ਪਾਣੀ ਦਾ ਛਿੱਟਾ, ਠੀਕ ਆ ਜੀ, ਕਿਉਂਕਿ ਆਪਾਂ ਨੂੰ ਪਾਣੀ ਦਾ ਪਾਉਣ ਦੀ ਜ਼ਰੂਰਤ ਪਊਗੀ। ਤੇ ਲਓ ਜੀ, ਪਾਣੀ ਪਾਉਣਾ ਦੇਖ ਦੇਖ ਕੇ, ਠੀਕ ਹੈ ਜੀ। ਤੇ ਲਓ ਜੀ, ਦੇਖ ਦੇਖ ਕੇ ਪਾਣੀ ਜਿਹੜਾ ਇੱਦਾਂ ਇਸ ਤਰੀਕੇ ਨਾਲ ਛਿੱਟਾ ਲਾਉਣਾ ਹੈ, ਜਿੰਨੀ ਕੁ ਜ਼ਰੂਰਤ ਹੋਈ ਤੁਸੀਂ ਉਨਾ ਕੁ ਪਾਣੀ ਐਡ ਕਰ ਦਿਓ। ਤੇ ਲਓ ਜੀ, ਹੁਣ ਇਹਨੂੰ ਚੰਗੀ ਤਰ੍ਹਾਂ ਕਰ ਲੈਂਦੇ ਆ ਮਿਕਸ। ਤੇ ਲਓ ਜੀ, ਪਕੌੜਿਆਂ ਦਾ ਮਿਕਸਚਰ ਰੈਡੀ ਹੈ ਜੀ। ਇਸ ਤਰੀਕੇ ਦਾ ਜਿਹੜਾ ਆਪਣਾ ਮਿਕਸਚਰ ਹੋਣਾ ਚਾਹੀਦਾ ਹੈ, ਠੀਕ ਹੈ ਜੀ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਕਰਦੇ ਹਾਂ ਫਰਾਈ। ਤੇ ਲਓ ਜੀ, ਇੱਧਰ ਰੱਖ ਲਈ ਹੈ ਜੀ ਆਪਾਂ ਨੇ ਕੜਾਹੀ ਹੁਣ, ਠੀਕ ਹੈ ਜੀ। ਕੜਾਹੀ ਦੇ ਵਿੱਚ ਪਾ ਲਿਆ ਆਪਾਂ ਨੇ ਕੁਕਿੰਗ ਆਇਲ। ਤੁਸੀਂ ਇਹਨੂੰ ਸਰੋਂ ਦੇ ਤੇਲ 'ਚ ਵੀ ਬਣਾ ਸਕਦੇ ਹੋ, ਮਸਟਰਡ ਆਇਲ 'ਚ ਤੇ ਰਿਫਾਈਨਡ ਆਇਲ 'ਚ ਵੀ ਬਣਾ ਸਕਦੇ ਹੋ। ਤੇ ਲਓ ਜੀ, ਆਪਣੇ ਕੋਲ ਹੈਗਾ ਅੱਜ ਰਿਫਾਈਨਡ ਆਇਲ। ਤੇ ਲਓ ਜੀ, ਹੁਣ ਆਪਾਂ ਇੰਨਾ ਇੰਨਾ ਕੁ ਬੈਟਰ ਲਵਾਂਗੇ, ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਛੋਟੇ ਛੋਟੇ ਪਕੌੜੇ ਆ ਜਿਹੜੇ ਆਪਾਂ ਨੇ ਬਣਾ ਲੈਣੇ ਆ, ਠੀਕ ਹੈ ਜੀ। ਤੇ ਲਓ ਜੀ, ਇਹ ਬਣ ਗਏ ਆ ਜੀ ਮਿਕਸ ਪਕੌੜੇ। ਤੇ ਸੇਕ ਹੋਣਾ ਚਾਹੀਦਾ ਆਪਣਾ ਮੀਡੀਅਮ। ਤੇ ਲਓ ਜੀ, ਇੰਨੇ ਕੁ ਪਕੌੜੇ ਆਪਾਂ ਛੱਡ ਲੂੰਗੇ ਤੇ 2 ਕੁ ਮਿੰਟ ਬਾਅਦ ਆਪਾਂ ਇਹਨਾਂ ਨੂੰ ਹਿਲਾਵਾਂਗੇ, ਠੀਕ ਹੈ ਜੀ। ਤੇ ਲਓ ਜੀ, ਪਕੌੜੇ ਦੇਖੋ ਤੁਸੀਂ, ਐਨ ਨਜ਼ਾਰਾ ਆ ਜਾਊਗਾ ਜੇ ਇਸ ਤਰੀਕੇ ਨਾਲ ਪਕੌੜੇ ਬਣਾ ਕੇ ਖਾਓਗੇ ਨਾ, ਮੈਂ ਕਹਿੰਦਾ ਚਾਹ ਦੇ ਨਾਲ ਆਊਗਾ ਨਜ਼ਾਰਾ ਪੂਰਾ। ਤੇ ਜੇ ਵੀਡੀਓ ਵਧੀਆ ਲੱਗੀ, ਇੱਕ ਪਿਆਰਾ ਜਿਹਾ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ। ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਤੇ ਲਓ ਜੀ, ਪਕੌੜੇ ਆਪਣੇ ਹਾਫ ਡਨ ਆ ਜਿਹੜੇ ਹੋ ਗਏ ਆ, ਯਾਨੀ ਇੱਕ ਵਾਰ ਆਪਾਂ ਨੇ ਇਹ ਹਾਫ ਫਰਾਈ ਕਰਨੇ ਆ, ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਲਓ ਜੀ, ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਹਾਫ ਫਰਾਈ ਕੱਢ ਕੇ ਕਿਸੇ ਬਰਤਨ ਦੇ ਵਿੱਚ ਕੱਢ ਲੂੰਗੇ ਤੇ ਉਸ ਤੋਂ ਬਾਅਦ ਕਰਾਂਗੇ ਫੁੱਲ ਫਰਾਈ। ਤੇ ਲਓ ਜੀ, ਐਸੇ ਤਰੀਕੇ ਨਾਲ ਹੁਣ ਮੈਂ ਸਾਰੇ ਪਕੌੜੇ ਆ ਜਿਹੜੇ ਬਣਾ ਕੇ ਕਰ ਲੂੰਗਾ ਤਿਆਰ, ਯਾਨੀ ਹਾਫ ਡਨ ਹਾਫ ਫਰਾਈ ਕਰ ਲੂੰਗੇ ਤੇ ਮਿਲਦੇ ਆ ਉਸ ਤੋਂ ਬਾਅਦ। ਤੇ ਲਓ ਜੀ, ਪਕੌੜੇ ਆਪਾਂ ਨੇ ਹਾਫ ਫਰਾਈ ਕਰ ਲਏ ਆ ਜੀ। ਆਹ ਦੇਖੋ ਕਿੰਨੇ ਵਧੀਆ ਬਣ ਕੇ ਇਹ ਤਿਆਰ ਹੋ ਗਏ। ਤੇ ਹੁਣ ਆਪਾਂ ਇਹਨਾਂ ਨੂੰ 10-15 ਮਿੰਟ ਇੱਕ ਵਾਰ ਠੰਡੇ ਕਰ ਲੂੰਗੇ ਤੇ ਠੰਡੇ ਕਰਨ ਤੋਂ ਬਾਅਦ ਫਿਰ ਆਪਾਂ ਇਹਨੂੰ ਦੁਬਾਰੇ ਕਰੂੰਗੇ ਜੀ ਫੁੱਲ ਫਰਾਈ। ਤੇ ਲਓ ਜੀ, ਪਕੌੜਿਆਂ ਨੂੰ ਕੱਚੇ ਕਰਿਆਂ ਨੂੰ 10-15 ਮਿੰਟ ਹੋ ਚੁੱਕੇ ਆ ਜੀ। ਤੇ ਹੁਣ ਕਰਦੇ ਆਪਾਂ ਇਹਨਾਂ ਨੂੰ ਫਰਾਈ, ਠੀਕ ਹੈ ਜੀ, ਯਾਨੀ ਫੁੱਲ ਫਰਾਈ ਕਰਦੇ ਆ, ਪਕਾਉਂਦੇ ਆ ਇਹਨਾਂ ਨੂੰ। ਤੇ ਸੇਕ ਆਪਣਾ ਗਰਮ ਹੈ ਜੀ, ਆ ਦੇਖੋ, ਤੇ ਮੀਡੀਅਮ ਸੇਕ 'ਚ ਆਪਾਂ ਨੇ ਇਹ ਪੱਕੇ ਕਰਨੇ ਆ। ਤੇ ਇਹ ਪਕੌੜਿਆਂ ਨੂੰ ਤੋੜਨ ਦੀ ਲੋੜ ਨਹੀਂ, ਕਿਉਂਕਿ ਆਪਾਂ ਨੇ ਬਰੀਕ ਬਰੀਕ ਇਹ ਕੱਢੇ ਹੋਏ ਆ, ਕਿਉਂਕਿ ਐਦਾਂ ਹੀ ਇਹ ਵਧੀਆ ਲੱਗਦੇ ਆ। ਤੇ ਲਓ ਜੀ, ਥੋੜ੍ਹੇ ਥੋੜ੍ਹੇ ਪਕੌੜੇ ਛੱਡ ਕੇ ਹੁਣ ਆਪਾਂ ਇਹਨਾਂ ਨੂੰ ਫੁੱਲ ਫਰਾਈ ਯਾਨੀ ਫੁੱਲ ਡਨ ਕਰਦੇ ਆ। ਤੇ ਲਓ ਜੀ, 3-4 ਮਿੰਟ 'ਚ ਜਿਹੜੇ ਪਕੌੜੇ ਆਪਣੇ ਐਨ ਵਧੀਆ ਪੱਕ ਜੂਗੇ। ਤੇ ਇਸ ਤਰੀਕੇ ਨਾਲ ਆਪਾਂ ਨੇ ਹਿਲਾਉਣੇ ਆ ਇਹ, ਤਾਂ ਜੋ ਸਾਰੇ ਪਕੌੜੇ ਬਰਾਬਰ ਪੱਕਣ। ਤੇ ਲਓ ਜੀ, ਇਹਨਾਂ ਨੂੰ ਕਰ ਲੈਂਦੇ ਆ ਹੁਣ ਫਰਾਈ। ਤੇ ਲਓ ਜੀ, ਪਕੌੜੇ ਆਪਾਂ ਨੇ ਕਰ ਲਏ ਆ ਜੀ ਹੁਣ ਪੱਕੇ। ਤੇ ਹੁਣ ਆਪਾਂ ਇਹਨਾਂ ਨੂੰ ਨਿਚੋੜ ਨਿਚੋੜ ਕੇ ਚੰਗੀ ਤਰ੍ਹਾਂ ਕੱਢ ਲੈਂਦੇ ਆ ਜੀ ਬਾਹਰ। ਤੇ ਕਲਰ ਆਪਾਂ ਨੇ ਕਰਨਾ ਇਹਨਾਂ ਦਾ ਗੋਲਡਨ ਬਰਾਊਨ, ਠੀਕ ਹੈ ਜੀ। ਆਹ ਦੇਖੋ ਕਿੰਨੇ ਵਧੀਆ ਕਰਾਰੇ ਇਹ ਹੋ ਗਏ ਆ। ਤੇ ਹੁਣ ਆਪਾਂ ਨਿਚੋੜ ਨਿਚੋੜ ਕੇ ਇਹਨਾਂ ਨੂੰ ਕੱਢ ਲੈਂਦੇ ਆ ਜੀ ਪਲੇਟ ਦੇ ਵਿੱਚ। ਤੇ ਲਓ ਜੀ, ਕਰਾਰੇ ਕਰਾਰੇ ਪਕੌੜੇ ਬਣ ਕੇ ਹੋ ਗਏ ਰੈਡੀ ਜੀ। ਤੁਸੀਂ ਇਹਨਾਂ ਨੂੰ ਟੋਮੈਟੋ ਕੈਚਅਪ ਨਾਲ ਜਾਂ ਪਕੌੜਿਆਂ ਵਾਲੀ ਸੌਸ ਨਾਲ ਖਾ ਸਕਦੇ ਹੋ, ਠੀਕ ਹੈ ਜੀ, ਤੇ ਨਾਲ ਛਕਿਓ ਚਾਹ ਬਣਾ ਕੇ। ਤੇ ਵੀਡੀਓ ਵਧੀਆ ਲੱਗੀ, ਇੱਕ ਪਿਆਰਾ ਜਿਹਾ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ। ਤੇ ਨਾਲੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ। ਤੇ ਲਓ ਜੀ, ਮਿਲਦੇ ਆ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ ਜੀ।